ਸਿਹਤ ਵਿਭਾਗ ਪੰਜਾਬ ਦੀ ਟੀਮ ਨੇ ਸਿਵਲ ਸਰਜਨ ਹੁਸ਼ਿਆਰਪੁਰ ਦੀ ਅਗਵਾਈ ਵਿੱਚ ਚੰਡੀਗੜ੍ਹ ਤੋਂ ਆਈ ਸਪੈਸ਼ਲ ਟੀਮ ਨਾਲ ਤਲਵਾੜਾ ਦੇ ਬੀਬੀਐਮਬੀ ਹਸਪਤਾਲ ਵਿੱਚ ਛਾਪਾ ਮਾਰ ਕੇ ਡਾਕਟਰ ਗੁਰਦੀਪ ਸਿੰਘ ਨੂੰ ਰੰਗੇ ਹੱਥੀਂ ਲਿੰਗ ਨਿਰਧਾਰਨ ਟੈਸਟ ਕਰਦੇ ਹੋਏ ਫੜਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਪੀਡ ਨੈਟਵਰਕ ਚੰਡੀਗੜ੍ਹ ਦੇ ਡਾਇਰੈਕਟਰ ਰਮੇਸ਼ ਦੱਤ ਨੇ ਦੱਸਿਆ ਹੈ ਕਿ ਉਹਨਾਂ ਨੂੰ ਲੰਬੇ ਸਮੇਂ ਤੋਂ ਤਲਵਾੜਾ ਖੇਤਰ ਵਿੱਚ ਭਰੂਣ ਜਾਂਚ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਤੋਂ ਬਾਅਦ ਸਿਹਤ ਵਿਭਾਗ ਨੇ ਇੱਕ ਫਰਜ਼ੀ ਗਾਹਕ ਨੂੰ ਤੀਹ ਹਜ਼ਾਰ ਪੰਜ ਸੌ ਰੁਪਏ ਦੇ ਕੇ ਪਿੰਡ ਰਜਵਾਲ ਬਲਾਕ ਤਲਵਾੜਾ ਵਿੱਚ ਇੱਕ ਨਿੱਜੀ ਕਲੀਨਿਕ ਦੇ ਏਐਨਐਮ ਤੇ ਸਾਬਕਾ ਮਹਿਲਾ ਸਰਪੰਚ ਬੰਦਨਾ ਦੇਵੀ ਪਤਨੀ ਅਸ਼ਵਨੀ ਕੁਮਾਰ ਕੋਲ ਭੇਜਿਆ। ਦੋਹਾਂ ਵਿੱਚ ਵੀਹ ਹਜ਼ਾਰ ਪੰਜ ਸੌ ਰੁਪਏ ਵਿੱਚ ਲਿੰਗ ਨਿਰਧਾਰਨ ਟੈਸਟ ਕਰਨ ਦਾ ਸੌਦਾ ਤੈਅ ਹੋ ਗਿਆ, ਜਿਸ ਨੂੰ ਬੰਦਨਾ ਦੇਵੀ ਆਪਣੀ ਸਕੂਟਰੀ ਤੇ ਬਿਠਾ ਕੇ ਹਸਪਤਾਲ ਲੈ ਆਈ। ਉੱਥੇ ਹਸਪਤਾਲ ਦੇ ਡਾਕਟਰ ਗੁਰਦੀਪ ਸਿੰਘ ਨੂੰ ਸਿਹਤ ਵਿਭਾਗ ਦੀ ਟੀਮ ਨੇ ਫਰਜ਼ੀ ਮਹਿਲਾ ਗਾਹਕ ਦਾ ਲਿੰਗ ਨਿਰਧਾਰਨ ਟੈਸਟ ਕਰਦੇ ਹੋਏ ਫੜ ਲਿਆ। ਜਾਂਚ ਟੀਮ ਵੱਲੋਂ ਡਾਕਟਰ ਗੁਰਦੀਪ ਸਿੰਘ ਦੀ ਤਲਾਸ਼ੀ ਲੈਣ ਤੇ ਉਸ ਦੀ ਜੇਬ ਚੋਂ ਪੈਂਤੀ ਸੌ ਰੁਪਏ ਦੀ ਨਕਦੀ ਵਿਭਾਗ ਵੱਲੋਂ ਦਿੱਤੇ ਗਏ ਨੋਟਾਂ ਨਾ ਮਿਲਣ ਕਰਕੇ ਬਰਾਮਦ ਕੀਤੀ ਗਈ। ਇਸ ਮੌਕੇ ਸਿਵਲ ਸਰਜਨ ਡਾਕਟਰ ਰੇਨੂ ਸੂਦ ਨੇ ਦੱਸਿਆ ਕਿ ਹੁਸ਼ਿਆਰਪੁਰ ਵਿੱਚ ਪੰਜ ਲੋਕਾਂ ਦਾ ਗਰੋਹ ਸਿਹਤ ਵਿਭਾਗ ਦੀ ਟੀਮ ਵੱਲੋਂ ਫੜਿਆ ਗਿਆ ਹੈ। ਜਾਂਚ ਟੀਮ ਨੇ ਹਸਪਤਾਲ ਦੀ ਅਲਟਰਾਸਾਊਂਡ ਮਸ਼ੀਨ ਨੂੰ ਸੀਲ ਕਰ ਦਿੱਤਾ ਹੈ ਅਤੇ ਦੋਸ਼ੀ ਡਾਕਟਰ ਸਮੇਤ ਚਾਰ ਹੋਰ ਲੋਕਾਂ ਦੇ ਖਿਲਾਫ ਪੀਐਨਡੀਟੀ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਤਲਵਾੜਾ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਹੈ।
ਰੇਡ ਹੈ ਇਸ ਡਾਕਟਰ।
ਮੈਂ Ramesh Dutt, director speed network Chandigarh. Actually information ਸੀ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਅੰਦਰ ਤਲਵਾੜਾ ਦੇ ਵਿਖੇ ਇੱਕ ਗਰੋਹ ਜਿਹੜਾ ਹੈਗਾ ਲਿੰਗ ਨਿਰਧਾਰਕ ਟੈਸਟ ਜਿਹੜਾ ਹੈਗਾ ਕਰਦਾ ਹੈ, ਜਿਹੜਾ ਕਿ ਹਿਮਾਚਲ 'ਚ ਸਕਰੀय ਹੈ। ਉਹ ਹੁਣ ਕੁਝ ਸਮੇਂ ਤੋਂ ਜਿਹੜਾ ਹੈ ਹੁਸ਼ਿਆਰਪੁਰ 'ਚ ਘੁੰਮ ਰਿਹਾ ਹੈ, ਜਿਹਦੇ ਸੰਬੰਧ 'ਚ ਮਾਨਯੋਗ ਜੋ ਸਾਡੇ ਸਿਵਲ ਸਰਜਨ ਹੁਸ਼ਿਆਰਪੁਰ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਸੀ। ਅਸੀਂ ਕੁਝ ਦਿਨ ਤੋਂ ਜਿਹੜੀ ਹੈਗੀ ਇਹਦੀ ਭਾਲ ਦੇ ਵਿੱਚ ਸੀਗੇ। ਅੱਜ ਅਸੀਂ ਪੂਰੀ ਟੀਮ ਨੂੰ ਨਾਲ ਲੈ ਕੇ ਅੱਜ ਜਿਹੜਾ ਹੈਗਾ ਤਲਵਾੜਾ 'ਚ ਪਹੁੰਚੇ, ਜਿੱਥੇ ਸਾਨੂੰ ਕਿ ਪਹਿਲਾ ਗਰੋਹ ਮੌਜੂਦ ਸੀ। ਅੱਜ ਇੱਕ ਅਸੀਂ ਫਰਜ਼ੀ ਗ੍ਰਾਹਕ ਬਣਾ ਕੇ ਵੀ ਭੇਜਿਆ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਤਾ ਇਹ ਲੱਗਿਆ ਕਿ ਜਿਹੜਾ ਬੀਬੀਐਮਬੀ ਜਿਹੜਾ ਹਸਪੀਟਲ, ਸਰਕਾਰੀ ਹਸਪੀਟਲ, ਜਿਹਦੇ ਅੰਦਰ ਜੋ ਡਾਕਟਰ ਗੁਰਦੀਪ ਸਿੰਘ ਜਿਹੜਾ ਕਿ ਸਰਕਾਰੀ ਡਾਕਟਰ ਹੈਗਾ, ਉਹੀ ਲਿੰਗ ਨਿਰਧਾਰਕ ਟੈਸਟ ਕਰਦਾ ਸੀ। ਅੱਜ ਉਸ ਤੋਂ ਇਲਾਵਾ ਚਾਰ ਲੋਕ ਹੋਰ ਸੀਗੇ ਜਿਹੜੇ ਇਹਦੇ ਨਾਲ ਇੱਕ ਗਰੋਹ ਦੇ ਮੈਂਬਰ ਸੀ, ਤੇ ਅੱਜ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਮੌਕੇ ਤੇ ਫੜਿਆ ਟਰੈਪ ਲਗਾ ਕੇ, ਰਿਕਵਰੀ ਵਗੈਰਾ ਵੀ ਹੋ ਗਈ ਹੈ। ਪੰਜ ਲੋਕਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰਾਇਆ ਗਿਆ ਤੇ ਪੰਜਾਂ ਦੀ ਗ੍ਰਿਫਤਾਰੀ ਵੀ ਹੋ ਗਈ।
ਮਾਮਲਾ ਕੀ ਹੈ, ਕਿਸ ਤਰ੍ਹਾਂ ਮਤਲਬ ਕਿ ਇਸ ਨੂੰ ਪਕੜਿਆ ਗਿਆ?
ਇੱਕ ਗਰੋਹ, ਸਾਨੂੰ ਪਤਾ ਲੱਗਿਆ ਸੀ ਜੀ ਕਿ ਇਸ ਏਰੀਆ ਦੇ ਵਿੱਚ ਇੱਕ ਗਰੋਹ ਜਿਹੜਾ ਹੈਗਾ ਹੈ, ਉਹ ਸੈਕਸ ਡਿਟਰਮੀਨੇਸ਼ਨ ਕੇਸਿਸ ਨੂੰ ਲਿਆ ਕੇ ਤੇ ਕ- ਕੰਮ ਕਰਵਾਉਂਦਾ ਹੈ। ਉਸ ਦੇ ਬਾਰੇ ਸਾਨੂੰ ਸੂਚਨਾ ਮਿਲੀ ਕਿ ਅੱਜ ਉਹ ਤਲਵਾੜਾ ਵਿੱਚ ਆਏ ਹੋਏ ਨੇ, ਤੇ ਇਸ ਕਰਕੇ ਜਦ ਅਸੀਂ ਮਤਲਬ ਕਿ ਆਏ ਤੇ ਉਹ ਗਰੋਹ ਦੇ ਚੱਲ ਸਾਨੂੰ ਵਿਅਕਤੀ ਸੀਗੇ ਤੇ ਜਿਹੜੇ ਸਾਰੇ ਮਿਲੇ ਉਹਨਾਂ ਤੋਂ, ਉਹਨਾਂ ਨੇ ਇੱਕ ਡਿਕੋਏ ਪੇਸ਼ੈਂਟ ਭੇਜਿਆ ਸੀਗਾ। ਇੱਕ ਸਟੇਟ ਡਿਟੈਕਟਿਵ ਏਜੰਸੀ ਜਿਹੜੀ ਸੀਗੀ ਸਾਡੇ ਨਾਲ ਸਟੇਟ ਤੋਂ ਆਏ ਹੋਏ ਨੇ, ਉਹਨਾਂ ਨੇ ਇੱਕ ਡਿਕੋਏ ਪੇਸ਼ੈਂਟ ਭੇਜਿਆ ਸੀਗਾ ਤੇ ਉਸ ਡਿਕੋਏ ਪੇਸ਼ੈਂਟ ਦੀ ਐਸਡੀ ਕੀਤੀ ਗਈ ਤੇ ਪੈਸੇ ਜਿਹੜੇ ਅਸੀਂ ਸਾਡੇ ਰਿਕਵਰ ਹੋਣੇ ਕੀਤੇ ਗਏ।
ਚੰਡੀਗੜ੍ਹ ਤੋਂ ਹੈਲਥ ਡਿਪਾਰਟਮੈਂਟ ਵੱਲੋਂ ਸਟੇਟ ਲੈਵਲ ਦੀ ਟੀਮ ਜਿਹੜੀ ਹੈ ਉਹ ਬੀਬੀਐਮ ਹਸਪੀਟਲ ਦੇ ਵਿੱਚ ਆਈ ਸੀਗੀ, ਜਿਨ੍ਹਾਂ ਨੂੰ ਖੁਫੀਆ ਪਤਾ ਲੱਗਾ ਕਿ ਇੱਥੇ ਲਿੰਗ ਨਿਦਾਨ ਟੈਸਟ ਜਿਹੜਾ ਹੈ ਉਹ ਕੀਤਾ ਜਾਂਦਾ ਹੈ ਤੇ ਜਿਹਦੀ ਪੰਜਾਬ ਸਰਕਾਰ ਵੱਲੋਂ ਮਨਾਹੀ ਹੈ। ਉਹਦੇ ਸੰਬੰਧ ਵਿੱਚ ਇਹਨਾਂ ਨੇ ਪੰਜ ਦੋਸ਼ੀਆਂ ਨੂੰ ਜਿਹੜਾ ਹੈ ਸਾਡੇ ਹਵਾਲੇ ਕੀਤਾ ਹੈ ਕਾਬੂ ਕਰਕੇ, ਤੇ ਉਹਨਾਂ ਦੇ ਖਿਲਾਫ ਜਿਹੜਾ ਹੈ ਅਸੀਂ ਮੁਕੱਦਮਾ ਨੰਬਰ ਛੱਬੀ ਮਿਤੀ ਅਠਾਈ ਤਿੰਨ ਦੋ ਹਜ਼ਾਰ ਉੱਨੀ ਅੰਡਰ ਸੈਕਸ਼ਨ ਤੇਈ ਐਂਡ ਉਨੱਤੀ ਪੀ ਐਨ ਡੀ ਟੀ ਐਕਟ ਉੱਨੀ ਸੌ ਚੁਰਾਨਵੇਂ ਤਹਿਤ ਐਫ ਆਈ ਆਰ ਜਿਹੜੀ ਹੈ ਦਰਜ ਕਰ।
Hoshiarpur ਤੋਂ ਯੋਗੇਸ਼ ਬਹਿਲ ਦੀ ਰਿਪੋਰਟ, ਪੰਜਾਬ ਟੁਡੇ।